Peer Ka Gulam ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ। ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਅੱਜ ਅਸੀਂ ਗੱਲ ਕਰਾਂਗੇ ਪੀਰ ਸਖੀ ਸੁਲਤਾਨ Lalan Wale Peer ਨੂੰ ਵੀਰਵਾਰ ਵਾਲੇ ਦਿਨ ਕਿਸ ਚੀਜ਼ ਦਾ ਭੋਗ ਲਗਾਉਣਾ ਜ਼ਰੂਰੀ ਹੁੰਦਾ ਹੈ। ਕਾਫੀ ਸੰਗਤ ਪੁੱਛ ਰਹੀ ਸੀ ਵੀ ਪੀਰ Lalan Wale ਨੂੰ ਨਿਆਜ਼ ਚੜ੍ਹਾਈਏ ਕਿ ਸ਼ੱਕਰ ਪਤਾਸੇ ਚੜ੍ਹਾਈਏ ਕਿ ਲੱਡੂ ਚੜ੍ਹਾਈਏ। ਅੱਜ ਆਪਾਂ ਉਸ ਵਿਸ਼ੇ 'ਤੇ ਗੱਲ ਕਰਾਂਗੇ ਸੰਗਤ ਜੀ। ਸੰਗਤ ਜੀ, ਚਾਹੇ ਤੁਸੀਂ ਪੀਰ ਲੱਖਦਾਤਾ Lalan Wale Peer ਨੂੰ ਮੰਨਦੇ ਹੋ, ਚਾਹੇ ਬਾਬਾ ਮਲੇਰਕੋਟਲੇ ਵਾਲੇ ਪੀਰ ਨੂੰ ਮੰਨਦੇ ਹੋ, ਚਾਹੇ ਮੀਰਾ ਗੌਸ ਪਾਕ 11ਵੀਂ ਵਾਲੀ ਸਰਕਾਰ ਨੂੰ ਮੰਨਦੇ ਹੋ, ਜਿੰਨੇ ਵੀ ਪੀਰ ਹੋਏ ਨੇ, ਪੀਰਾਂ ਨੂੰ ਸਿਰਫ ਇੱਕ ਹੀ ਚੀਜ਼ ਚਾਹੀਦੀ ਹੁੰਦੀ ਹੈ, ਉਹ ਆ ਜੀ ਤੁਹਾਡੀ ਮੁਹੱਬਤ। ਜੇ ਤੁਹਾਡੇ ਦਿਲ ਦੇ ਵਿੱਚ ਮੁਹੱਬਤ ਹੈ ਤਾਂ ਪੀਰ ਤੁਹਾਡੇ ਤੋਂ ਖੁਸ਼ ਹੀ ਖੁਸ਼ ਨੇ। ਫਿਰ ਚਾਹੇ ਤੁਸੀਂ ਫੋਕਾ ਪਾਣੀ ਦਾ ਇੱਕ ਗਲਾਸ ਪੀਰਾਂ ਦੇ ਅੱਗੇ ਰੱਖ ਕੇ ਦੁਆ ਪੜ੍ਹੋਗੇ ਨਾ, ਪੀਰ ਉਹ ਖੁਸ਼ੀ ਖੁਸ਼ੀ ਮਨਜ਼ੂਰ ਕਰ ਲੈਣਗੇ। ਜੇ ਸੰਗਤ ਜੀ ਤੁਹਾਡੇ ਦਿਲ ਦੇ ਵਿੱਚ ਮੁਹੱਬਤ ਨਹੀਂ ਹੈ, ਪਿਆਰ ਨਹੀਂ ਹੈ, ਫਿਰ ਚਾਹੇ ਤੁਸੀਂ ਲੱਖ ਦੀਵਾਨ ਕਰਾ ਲਓ, ਭੰਡਾਰੇ ਕਰਾ ਲਓ, ਪੀਰ ਰਾਜ਼ੀ ਨਹੀਂ ਹੁੰਦੇ। ਜਿੱਥੇ ਮੇਰੇ ਪੀਰ ਸਖੀ ਸੁਲਤਾਨ ਲੱਖਾਂ ਦੇ ਦਾਤੇ ਦੀ ਮਿਹਰ ਹੁੰਦੀ ਹੈ, ਚਾਹੇ ਉਹ ਘਰ ਜਿੰਨਾ ਮਰਜ਼ੀ ਗਰੀਬ ਹੋਵੇ, ਫਿਰ ਉਸ ਘਰੇ ਵੀ ਭੰਡਾਰੇ ਲੱਗ ਜਾਂਦੇ ਨੇ। ਜਿਸ ਘਰੇ ਪੀਰਾਂ ਦੀ ਰਜ਼ਾ ਨਹੀਂ ਹੁੰਦੀ, ਫਿਰ ਬਣੇ ਬਣਾਏ ਭੰਡਾਰੇ ਵੀ ਖਰਾਬ ਹੋ ਜਾਂਦੇ ਨੇ। ਸੰਗਤ ਜੀ, ਸਾਰੀ ਗੱਲ ਪਿਆਰ ਦੀ ਹੈ, ਮੁਹੱਬਤ ਦੀ ਹੈ। ਆਪਾਂ ਜੇ ਪੀਰਾਂ ਨੂੰ ਮੰਨਦੇ ਹਾਂ ਤਾਂ ਆਪਾਂ ਨੂੰ ਦਿਲੋਂ ਪੀਰਾਂ ਨੂੰ ਪਿਆਰ ਕਰਨਾ ਚਾਹੀਦਾ। ਜਿਸ ਦਿਨ ਵੀਰਵਾਰ ਹੁੰਦਾ, ਉਸ ਦਿਨ ਆਪਾਂ ਨੂੰ ਪੂਰੀ ਫਿਕਰ ਹੋਣੀ ਚਾਹੀਦੀ ਆ, ਅੱਜ ਮੇਰੇ ਪੀਰ ਸਰਕਾਰ ਦਾ ਦਿਨ ਹੈ, ਅੱਜ ਮੈਂ ਟਾਈਮ ਨਾਲ ਨਹਾ ਧੋ ਕੇ ਬਾਬੇ ਦੀ ਹਾਜ਼ਰੀ ਦੇਣੀ ਹੈ, ਮੈਂ ਪੀਰਖਾਨੇ ਜਾਣਾ, ਮੈਂ ਦਰਗਾਹ ਜਾਣਾ। ਆਪਾਂ ਨੂੰ ਫਿਕਰ ਹੋਣਾ ਚਾਹੀਦਾ ਇਸ ਚੀਜ਼ ਦਾ। ਤੇ ਰਹੀ ਗੱਲ ਸੰਗਤ ਜੀ ਵੀ ਪੀਰਾਂ ਨੂੰ ਕੀ ਭੋਗ ਚੜਾਉਣਾ ਚਾਹੀਦਾ। ਸੰਗਤ ਜੀ, ਜਦੋਂ ਜੇਠਾ ਵੀਰਵਾਰ ਆਉਂਦਾ ਤਾਂ ਪੀਰਾਂ ਦੇ ਨਾਮ ਦੇ ਤੁਸੀਂ ਨਿਆਜ਼ ਬਣਾ ਸਕਦੇ ਹੋ। ਜੇ ਤੁਸੀਂ ਪੀਰ ਲੱਖਦਾਤਾ Lalan Wali ਸਰਕਾਰ ਨੂੰ ਮੰਨਦੇ ਹੋ ਤਾਂ ਤੁਹਾਨੂੰ ਹਰ ਵੀਰਵਾਰ 5 ਰੋਟੀਆਂ ਦਾ ਦੇਸੀ ਘਿਓ ਦਾ ਚੂਰਮਾ ਬਣਾ ਕੇ ਚੜਾਉਣਾ ਚਾਹੀਦਾ ਹੈ। 2 ਲੱਡੂ ਬਾਬੇ ਭੈਰੂ ਛੜੀਏ ਦੇ ਨਾਮ ਦੇ ਜ਼ਰੂਰ ਚੜਾਉਣੇ ਚਾਹੀਦੇ ਨੇ। ਇਸੇ ਦੇ ਨਾਲ ਸੰਗਤ ਜੀ ਤੁਸੀਂ ਸ਼ੱਕਰ ਦਾ ਵੀ ਭੋਗ ਲਗਾ ਸਕਦੇ ਹੋ, ਪਤਾਸਿਆਂ ਦਾ ਵੀ ਭੋਗ ਲਗਾ ਸਕਦੇ ਹੋ। ਕਈ ਵਾਰ ਆਪਣੇ ਤੋਂ ਚੂਰਮਾ ਨਹੀਂ ਕੁੱਟਿਆ ਜਾਂਦਾ, ਆਪਾਂ ਘਰ ਦੇਰ ਨਾਲ ਆਏ ਹੁੰਦੇ ਹਾਂ ਬਾਹਰ ਕੰਮ ਤੋਂ, ਤਾਂ ਸੰਗਤ ਜੀ ਤੁਸੀਂ ਸ਼ੱਕਰ ਤੇ ਪਤਾਸੇ ਤੇ ਲੱਡੂਆਂ ਦਾ ਭੋਗ ਤੁਸੀਂ ਪੀਰ ਸਰਕਾਰ ਨੂੰ ਚੜ੍ਹਾ ਸਕਦੇ ਹੋ। ਸੰਗਤ ਜੀ, ਇਸ ਤਰ੍ਹਾਂ ਭੋਗ ਲਗਾਉਣ ਤੋਂ ਬਾਅਦ ਇਹ ਸਾਰਾ ਭੋਗ ਪ੍ਰਸ਼ਾਦ ਤੁਸੀਂ ਪਰਿਵਾਰ ਦੇ ਵਿੱਚ ਵੰਡ ਸਕਦੇ ਹੋ ਤੇ ਜੋ ਪੀਰਾਂ ਨੂੰ ਮੰਨਦੇ ਆ ਉਹਨਾਂ ਨੂੰ ਇਹ ਭੋਗ ਤੁਸੀਂ ਵੰਡ ਸਕਦੇ ਹੋ। ਸੰਗਤ ਜੀ, ਮੈਂ ਆਸ ਕਰਦਾ ਹਾਂ ਕਿ ਇਹ ਤੁਹਾਨੂੰ ਜਾਣਕਾਰੀ ਬਹੁਤ ਪਸੰਦ ਆਈ ਹੋਵੇਗੀ।
ਸੰਗਤ ਜੀ, ਆਪਣਾ ਚੈਨਲ Peer Ka Gulam ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਨਾਲ ਜੋ ਘੰਟੀ ਦਾ ਬਟਨ ਹੈ ਉਸ ਨੂੰ ਦਬਾਓ ਤਾਂ ਕਿ ਆਪਣੇ ਆਉਣ ਵਾਲੀ ਹਰ ਵੀਡੀਓ ਤੁਹਾਨੂੰ ਸਮੇਂ ਤੇ ਮਿਲਦੀ ਰਹੇ। ਸੰਗਤ ਜੀ, ਮਿਲਦੇ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਜੈ ਪੀਰਾਂ ਦੀ।